ਵਿੱਚ ਇੱਕ ਛੋਟਾ ਇੱਕ ਉੱਨੀ ਸੌ ਪਚਾਨਵੇਂ ਵਿੱਚ ਅਖਬਾਰਾਂ ਤੇ ਸਾਧ ਸੰਗਤ ਘਟਨਾ ਆਈ ਸੀ, ਸ਼ਾਇਦ ਤੁਹਾਨੂੰ ਚੇਤਾ ਹੋਵੇ। ਅਲੀਗੜ੍ਹ ਇੱਕ ਜ਼ਿਲ੍ਹਾ ਪੈਂਦਾ ਸਾਧ ਸੰਗਤ, ਅਲੀਗੜ੍ਹ ਜ਼ਿਲ੍ਹੇ ਵਿੱਚ ਇੱਕ ਛੋਟਾ ਜਿਹਾ ਪਿੰਡ ਹੈ। ਅਲੀਗੜ੍ਹ ਪਿੰਡ ਜ਼ਿਲ੍ਹੇ ਵਿੱਚ ਇੱਕ ਛੋਟਾ ਜਿਹਾ ਪਿੰਡ ਪੈਂਦਾ ਤੇ ਉੱਥੇ ਸਾਧ ਸੰਗਤ ਸਿੱਖਾਂ ਦੇ ਥੋੜੇ ਜਿਹੇ ਘਰ ਸਨ। ਉੱਨੀ ਸੌ ਪਚਾਨਵੇਂ ਵਿੱਚ ਇਹ ਗੱਲ ਪੇਪਰਾਂ ਤੇ ਆਈ ਸੀ ਤੇ ਇਹ ਗੱਲ ਇੱਕ ਬਲਿਸ਼ਟ ਨਾਂ ਦੇ ਅਖਬਾਰ ਨੇ ਕੱਢੀ ਲਿਖੀ, ਜਿਹੜਾ ਬਿਲਕੁਲ ਹੀ ਸਾਧ ਸੰਗਤ ਕਮਿਊਨਿਸਟਾਂ ਦਾ ਅਖਬਾਰ ਹੈ, ਜਿਹੜੇ ਰੱਬ ਨੂੰ ਨਹੀਂ ਮੰਨਦੇ, ਪਰ ਉਹਨਾਂ ਨੂੰ ਲਿਖਣੀ ਪਈ ਹੈ ਘਟਨਾ, ਕਿਉਂਕਿ ਸਾਰੇ ਲੋਕਾਂ ਦੇ ਸਾਧ ਸੰਗਤ ਵੇਖਦਿਆਂ ਵਾਪਰੀ। ਕੀ ਹੁੰਦਾ ਗੁਰੂ ਦੀ ਹਜ਼ੂਰੀ ਵਿੱਚ? ਉਥੇ ਥੋੜੇ ਜਿਹੇ ਸਿੱਖਾਂ ਦਾ ਸਾਧ ਸੰਗਤ ਵਾਸਾ ਹੈ ਤੇ ਛੋਟਾ ਜਿਹਾ ਉਹਨਾਂ ਨੇ ਗੁਰਦੁਆਰਾ ਬਣਾਇਆ। ਉਸ ਗੁਰਦੁਆਰੇ ਵਿੱਚ ਸਾਧ ਸੰਗਤ ਇੱਕ ਗੁਰੂ ਕਾ ਸਿੱਖ ਰਹਿੰਦਾ ਹੈ ਤੇ ਇੱਕ ਚਾਦਰੇ ਦੀ ਬੁੱਕਲ ਮਾਰ ਛੱਡਦਾ, ਤੇਰ ਕਛਹਿਰਾ ਪਾਇਆ, ਸਿਰ ਉੱਤੇ ਸਾਧ ਸੰਗਤ ਦਮਾਲਾ ਸਜਾ ਕੇ ਤੇ ਸਾਰਾ ਦਿਨ ਗੁਰਦੁਆਰੇ 'ਚ ਬੈਠਾ ਸੁਖਮਨੀ ਸਾਹਿਬ ਦੇ ਪਾਠ ਕਰੀ ਜਾਂਦਾ। ਉਹ ਸਾਰਾ ਦਿਨ ਸੁਖਮਨੀ ਸਾਹਿਬ ਦੇ ਪਾਠ ਹੀ ਕਰੀ ਜਾਂਦਾ। ਇਉਂ ਰਹਿੰਦੇ ਨੂੰ ਸਾਧ ਸੰਗਤ ਉਹਨੂੰ ਤਕਰੀਬਨ ਉੱਥੇ ਡੇਢ ਕੁ ਸਾਲ ਦਾ ਸਮਾਂ ਹੋ ਗਿਆ ਤੇ ਇੱਕ ਦਿਨ ਸੰਗਰਾਂਦ ਵਾਲਾ ਦਿਨ ਸੀ। ਉਹ ਜਿੰਨੀਆਂ ਉੱਥੇ ਸੰਗਤਾਂ ਸਨ ਸਾਰੀਆਂ ਗੁਰੂ ਦਰਬਾਰ ਵਿੱਚ ਇਕੱਠੀਆਂ ਹੋਈਆਂ ਤੇ ਉਸ ਸਿੱਖ ਨੇ ਸਾਧ ਸੰਗਤ ਬੇਨਤੀ ਕੀਤੀ ਸਾਰੀ ਸੰਗਤ ਨੂੰ, ਜਦੋਂ ਦੀਵਾਨ ਦੀ ਸਮਾਪਤੀ ਹੋਣ ਲੱਗੀ, ਵੀ ਮੈਂ ਸਾਰੀਆਂ ਸੰਗਤਾਂ ਦਾ ਬੜਾ ਧੰਨਵਾਦ ਕਰਦਾ, ਤੁਸੀਂ ਬੜੀ ਮੇਰੀ ਸੇਵਾ ਕੀਤੀ, ਮੈਨੂੰ ਪ੍ਰਸ਼ਾਦੇ ਛਕਾਉਂਦੇ ਰਹੇ ਜੇ ਇੱਥੇ, ਭਈ ਮੈਂ ਹੋਰ ਕੁਝ ਨਹੀਂ ਕਹਿ ਸਕਦਾ, ਪਰ ਤੁਹਾਡਾ ਸ਼ੁਕਰਾਨਾ ਤੇ ਧੰਨਵਾਦ ਜ਼ਰੂਰ ਕਰਦਾ ਕਿਉਂਕਿ ਮੈਂ ਹੁਣ ਚਲੇ ਜਾਣਾ। ਕੁਝ ਜਿਹੜੇ ਭਾਵਨਾ ਵਾਲੇ ਸਿੱਖ ਸਨ ਉਹਨਾਂ ਨੇ ਆਖਿਆ ਵੀ ਬਾਬਾ ਜੀ ਤੁਸੀਂ ਕਿੱਥੇ ਚਲੇ ਜਾਣਾ, ਤੁਸੀਂ ਬਾਣੀ ਪੜ੍ਹਨੀ ਆ, ਤੁਸੀਂ ਕਿਸੇ ਕੋਲ ਕੁਝ ਲੈਂਦੇ ਨਹੀਂ, ਕਿਸੇ ਨਾਲ ਤੁਹਾਡਾ ਕੋਈ ਲੈਣ ਦੇਣ ਹੈ ਹੀ ਨਹੀਂ, ਗੁਰਦੁਆਰੇ ਤੋਂ ਬਾਹਰ ਨਹੀਂ ਤੁਸੀਂ ਜਾਣਾ, ਤੇ ਤੁਸੀਂ ਹੋਰ ਵੀ ਕਿਤੇ ਜਾ ਕੇ ਬਾਣੀ ਪੜ੍ਹਨੀ ਆ ਤੇ ਇੱਥੇ ਤੁਹਾਨੂੰ ਕੀ ਪਰੇਸ਼ਾਨੀ ਆ, ਜੇ ਕੋਈ ਤੰਗੀ ਆ ਸਾਨੂੰ ਦੱਸੋ, ਤੁਸੀਂ ਜਾਣਾ ਕੀ ਕਰਨ ਨੂੰ ਆ, ਤੁਸੀਂ ਇੱਥੇ ਹੀ ਰਹੋ। ਉਹਨਾਂ ਨੇ ਹੱਸ ਕੇ ਆਖਿਆ, ਉਹਨੇ ਕਿਹਾ ਨਹੀਂ ਨਹੀਂ, ਜੋ ਤੁਸੀਂ ਸਮਝੇ ਤੇ ਉਹ ਗੱਲ ਨਹੀਂ, ਅਸਲ ਵਿੱਚ ਮੈਨੂੰ ਸੁਨੇਹਾ ਆ ਗਿਆ ਤੇ ਮੈਂ ਸੰਸਾਰ ਤੋਂ ਚਲੇ ਜਾਣਾ, ਇਸ ਕਰਕੇ ਮੈਂ ਤੁਹਾਡਾ ਧੰਨਵਾਦ ਕੀਤਾ ਭਈ ਤੁਸੀਂ ਬੜੀ ਮੇਰੀ ਸੇਵਾ ਕੀਤੀ ਹੈ, ਮੈਂ ਇੱਥੇ ਬੜੇ ਆਨੰਦ ਨਾਲ ਬਾਣੀ ਪੜ੍ਹੀ ਤੁਹਾਡੇ ਪਿੰਡ ਵਿੱਚ ਰਹਿ ਕੇ, ਇਸ ਲਈ ਮੈਂ ਤੁਹਾਡਾ ਧੰਨਵਾਦ ਕੀਤਾ। ਤੇ ਸਾਰੀਆਂ ਸੰਗਤਾਂ ਚੁੱਪ ਕਰ ਗਈਆਂ। ਇੱਕ ਗੁਰੂ ਕੇ ਸਿੱਖ ਨੇ ਸਾਧ ਸੰਗਤ ਫਿਰ ਉਹਨੂੰ ਪੁੱਛਿਆ ਜੀ ਕਦੋਂ ਜਾਣਾ ਤੁਸੀਂ? ਉਹਨੇ ਕਿਹਾ ਭਈ ਆ ਜਿਹੜਾ ਹੁਣ ਐਤਵਾਰ ਆਉਣਾ, ਇਸ ਐਤਵਾਰ ਮੈਂ ਤਿਆਰੀ ਕੀਤੀ, ਮੈਂ ਚਲੇ ਜਾਣਾ। ਉਹਨੇ ਕਿਹਾ ਫਿਰ ਸਾਡੇ ਲਈ ਕੋਈ ਹੁਕਮ ਭਈ ਤੁਹਾਡਾ ਜਿਹੜਾ ਇਹ ਅੰਤਮ ਸੰਸਕਾਰ ਜਾਂ ਕੋਈ ਤੁਹਾਡੀ ਅੰਤਮ ਇੱਛਾ ਭਈ ਕਿਵੇਂ ਕੀਤਾ ਜਾਵੇ, ਕਿਹਨੂੰ ਬੁਲਾਇਆ ਜਾਵੇ, ਜਾਂ ਤੁਹਾਡੇ ਇਹ ਜਿਹੜੇ ਫੁੱਲ ਨੇ ਅਸਥੀਆਂ ਉਹਨਾਂ ਦਾ ਕੀ ਕਰਨਾ, ਕਿਉਂਕਿ ਤੁਸੀਂ ਸਾਡੇ ਕੋਲ ਰਹਿੰਦੇ ਜੇ, ਇਸ ਕਰਕੇ ਸਾਡਾ ਇਹ ਫਰਜ਼ ਬਣ ਜਾਂਦਾ। ਉਹਨੇ ਆਖਿਆ ਨਹੀਂ, ਕਿਸੇ ਨੂੰ ਕੁਝ ਕਰਨ ਦੀ ਲੋੜ ਨਹੀਂ, ਮੈਂ ਆਪਣਾ ਸਾਰਾ ਕੁਝ ਆਪੇ ਹੀ ਕਰ ਜਾਣਾ। ਸਾਰੇ ਚੁੱਪ ਕਰ ਗਏ। ਇਸ ਗੱਲ ਦੀ ਸਾਧ ਸੰਗਤ ਬੜੀ ਚਰਚਾ ਚੱਲੀ। ਕੁਝ ਤਮਾਸ਼ਬੀਨਾਂ ਨੇ ਆਖਿਆ ਭਈ ਆਪੇ ਹੀ ਇਹਨੇ ਕੀ ਕਰ ਜਾਣਾ, ਮਿੱਟੀ ਦਾ ਤੇਲ ਆਪਣੇ ਉੱਪਰ ਪਾਵੇਗਾ, ਅੱਗ ਲਾ ਕੇ ਆਪਣਾ ਸੰਸਕਾਰ ਕਰ ਲਏਗਾ, ਲੋਕਾਂ ਨੂੰ ਤਮਾਸ਼ਾ ਵਿਖਾ ਲਏਗਾ। ਕਿਸੇ ਨੇ ਕੁਝ ਆਖਿਆ, ਕਿਸੇ ਨੇ ਕੁਝ। ਜਿਹੜੇ ਭਾਵਨਾ ਵਾਲੇ ਸਨ ਉਹਨਾਂ ਦੇ ਨੇਤਰਾਂ 'ਚ ਪਾਣੀ ਆਇਆ। ਉਹਨਾਂ ਕਿਹਾ ਵੀ ਗੁਰੂ ਕਾ ਸਿੱਖ ਕੀ ਕਰ ਜਾਵੇਗਾ ਆਪਣੇ ਆਪ, ਸਾਨੂੰ ਕਰਨਾ ਚਾਹੀਦਾ, ਸਾਡੀ ਡਿਊਟੀ ਬਣਦੀ ਹੈ, ਸਾਡੇ ਪਿੰਡ 'ਚ ਨਾਮ ਜਪਿਆ, ਸਾਡੇ ਕੋਲੇ ਰਹਿੰਦਾ ਰਿਹਾ, ਫਿਰ ਗੁਰਮੁਖ ਹੈ, ਸੁਭਾਅ ਬੜਾ ਚੰਗਾ।
ਚਰਚਾ ਚੱਲਦੀ ਗਈ ਸਾਧ ਸੰਗਤ। ਜਦੋਂ ਐਤਵਾਰ ਆਇਆ ਤੇ ਬੜੀ ਦੁਨੀਆ ਵੇਖਣ ਵਾਸਤੇ ਆ ਗਈ, ਗੈਰ ਸਿੱਖ ਲੋਕ ਵੀ। ਉਹਦੇ ਵਿੱਚ ਸਾਧ ਸੰਗਤ ਤੋਂ ਬਲਿਸ਼ਟ ਅਖਬਾਰ ਦਾ ਇੱਕ ਪੱਤਰਕਾਰ ਆਇਆ ਸੀ, ਤਾਂ ਉਹਨਾਂ ਨੇ ਇਹ ਗੱਲ ਲਿਖੀ ਸਾਰਿਆਂ ਦੇ ਸਾਹਮਣੇ। ਜਦੋਂ ਸੰਗਤ ਇਕੱਠੀ ਹੋ ਗਈ ਤੇ ਉਹ ਗੁਰੂ ਕਾ ਸਿੱਖ ਆਇਆ, ਉਹਨੇ ਆਣ ਕੇ ਸਾਰਿਆਂ ਨਾਲ ਦੋ ਚਾਰ ਗੱਲਾਂ ਕੀਤੀਆਂ ਤੇ ਫਤਿਹ ਬੁਲਾਈ। ਉਹਨੇ ਕਿਹਾ, ਲਓ ਜੀ, ਹੁਣ ਮੈਂ ਚਲੇ ਚੱਲਿਆ, ਮੇਰੀ ਖੇਚਲ ਕਿਸੇ ਨੂੰ ਵੀ ਨਹੀਂ ਪੈਣੀ, ਮੈਂ ਆਪਣਾ ਅੰਤਮ ਸੰਸਕਾਰ ਵੀ ਆਪੇ ਹੀ ਕਰ ਲੈਣਾ, ਕਿਸੇ ਨੇ ਮੇਰੀਆਂ ਅਸਥੀਆਂ ਨਹੀਂ ਚੁੱਕਣੀਆਂ, ਕਿਸੇ ਨੇ ਮੇਰੇ ਫੁੱਲ ਤਾਰਨ ਵਾਸਤੇ ਨਹੀਂ ਜਾਣਾ, ਮੇਰੇ ਤੋਂ ਬਾਅਦ ਮੇਰੀ ਯਾਦ ਵਿੱਚ ਵੀ ਕੁਝ ਨਾ ਕੀਤਾ ਜਾਵੇ, ਕਿਉਂਕਿ ਮੈਂ ਸਾਰਾ ਕੁਝ ਆਪਣਾ ਇੱਥੇ ਆਪ ਹੀ ਕਰ ਚੱਲਿਆ। ਸਾਰੇ ਲੋਕ ਚੁੱਪ ਕਰਕੇ ਵੇਖਣ ਲੱਗ ਪਏ। ਉਸ ਗੁਰੂ ਕੇ ਸਿੱਖ ਨੇ ਸਾਧ ਸੰਗਤ ਜਿਹੜਾ ਉੱਪਰ ਚਾਦਰਾ ਲਿਆ ਸੀ, ਜਿਹਦੀ ਬੁੱਕਲ ਮਾਰ ਕੇ ਰੱਖਦਾ ਸੀ, ਉਹ ਝਾੜ ਕੇ ਤੇ ਮਹਾਰਾਜ ਦੇ ਦਰਬਾਰ ਵਿੱਚ ਹੀ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਸਾਧ ਸੰਗਤ ਉਹ ਚਾਦਰਾ ਵਿਛਾ ਲਿਆ। ਵਿਛਾ ਕੇ ਚਾਦਰ ਤੇ ਗੁਰੂ ਸਾਹਿਬ ਵੱਲੇ ਸਿਰ ਕਰਕੇ ਸਾਧ ਸੰਗਤ ਉਹ ਲੰਮਾ ਪੈ ਗਿਆ। ਕਹਿੰਦੇ ਨੇ ਸਾਰਿਆਂ ਦੇ ਵੇਂਹਦਿਆਂ ਸਾਧ ਸੰਗਤ ਉਹਦੀ ਨਾਭੀ ਵਿੱਚੋਂ ਬ੍ਰਹਮ ਅਗਨੀ ਪੈਦਾ ਹੋਈ ਤੇ ਸਹੀਏ ਸਹੀਏ ਲਾਟ ਸਾਧ ਸੰਗਤ ਬਲਣ ਲੱਗ ਪਈ ਤੇ ਹੌਲੀ ਹੌਲੀ ਉਹਦੇ ਸਰੀਰ ਦਾ ਅੰਤਮ ਸੰਸਕਾਰ ਹੋਣ ਲੱਗ ਪਿਆ। ਨਾ ਕੋਈ ਬਦਬੂ, ਨਾ ਕੋਈ ਸਾਧ ਸੰਗਤ ਦੁਰਗੰਧ, ਕੁਛ ਵੀ ਨਹੀਂ। ਹੌਲੀ ਹੌਲੀ ਸਾਰੀਆਂ ਸੰਗਤਾਂ ਵੇਂਹਦੀਆਂ, ਹੈਰਾਨ ਲੋਕ ਉੱਥੇ ਖੜੇ ਨੇ। ਸਾਰੇ ਸਰੀਰ ਦਾ ਸਾਧ ਸੰਗਤ ਹੌਲੀ ਹੌਲੀ ਉਸੇ ਬ੍ਰਹਮ ਅਗਨੀ ਜਿਹੜੀ ਉਹਨੇ ਆਪਣੇ ਅੰਦਰੋਂ ਪੈਦਾ ਕੀਤੀ ਹੈ ਆਪ ਗੁਰੂ ਕੇ ਸਿੱਖ ਨੇ, ਉਹ ਕਿਹੜੀ ਤਾਕਤ ਹੈ ਜਿਹੜੀ ਸਾਧ ਸੰਗਤ ਗੁਰੂ ਦੀ ਹਜ਼ੂਰੀ ਵਿੱਚ ਬੈਠਿਆ ਜਾਂ ਗੁਰੂ ਕੀ ਬਾਣੀ ਪੜ੍ਹਿਆ ਬੰਦੇ ਦੇ ਅੰਦਰ ਵਰਤਣ ਲੱਗ ਪੈਂਦੀ ਹੈ। ਕਹਿੰਦੇ ਨੇ ਉਸ ਬ੍ਰਹਮ ਅਗਨੀ ਨਾਲ ਹੀ ਸਾਧ ਸੰਗਤ ਉਹਨੇ ਆਪਣੇ ਸਾਰੇ ਸਰੀਰ ਦਾ ਅੰਤਮ ਸੰਸਕਾਰ ਕੀਤਾ ਤੇ ਅਖੀਰ ਨੂੰ ਉੱਥੇ ਸਿਰਫ ਚਾਦਰਾ ਹੀ ਉਹ ਵਿਛਿਆ ਰਹਿ ਗਿਆ, ਉਹਦੇ ਉੱਤੇ ਨਾ ਕੋਈ ਦਾਗ ਤੇ ਨਾ ਚਾਦਰੇ ਨੂੰ ਕੋਈ ਸੇਕ ਲੱਗਾ। ਬਹੁਤ ਹੀ ਸਾਰੇ ਲੋਕ ਹੈਰਾਨ ਹੋਏ, ਬਹੁਤ ਹੀ। ਉਸ ਵੇਲੇ ਸਾਧ ਸੰਗਤ ਫਿਰ ਅਖਬਾਰਾਂ ਵਿੱਚ ਬੜਾ ਚਰਚਾ ਚੱਲਿਆ ਇਹਦਾ ਉਸ ਪਾਸੇ, ਤੇ ਉਸ ਅਖਬਾਰ ਨੇ ਵੀ ਸਾਧ ਸੰਗਤ ਇਸ ਘਟਨਾ ਨੂੰ ਲਿਖਿਆ ਜਿਹੜੀ ਅਖਬਾਰ ਰੱਬ ਨੂੰ ਮੰਨਦੀ ਨਹੀਂ, ਬਲਿਸ਼ਟ ਉਹਦਾ ਨਾਂ ਉਸ ਪੇਪਰ ਦਾ। ਉਹਨੇ ਆਖਿਆ ਭਈ ਇਹ ਘਟਨਾ ਸਾਰਿਆਂ ਦੇ ਸਾਹਮਣੇ ਵਾਪਰੀ ਹੈ, ਇਹੋ ਜਿਹੇ ਗੁਰੂ ਕੇ ਸਿੱਖ ਹਨ। ਤੇ ਰਜਨੀਸ਼ ਨੇ ਸਾਧ ਸੰਗਤ ਰਜਨੀਸ਼ ਦੇ ਪੈਰੋਕਾਰਾਂ ਨੇ ਸਾਧ ਸੰਗਤ ਇਸ ਗੱਲ ਦਾ ਮੁੜ ਕੇ ਕੁਝ ਜ਼ਿਕਰ ਕੀਤਾ। ਉਹਨਾਂ ਨੇ ਆਖਿਆ ਪਹਿਲੇ ਯੁੱਗਾਂ ਵਿੱਚ ਸੁਣਦੇ ਸਾਂ ਭਈ ਬ੍ਰਹਮ ਅਗਨੀ ਨਾਲ ਕੋਈ ਆਪਣੇ ਸਰੀਰ ਦਾ ਰਿਸ਼ੀ ਮੁਨੀ ਅੰਤਮ ਸੰਸਕਾਰ ਕਰ ਲੈਂਦੇ ਸਨ, ਅੱਜ ਕੱਲ੍ਹ ਇਹ ਗੱਲਾਂ ਭੁੱਲ ਤੇ ਵਿਸਰ ਗਈਆਂ ਸਨ, ਪਰ ਕਮਾਲ ਕਰ ਦਿੱਤੀ ਗੁਰੂ ਕੇ ਸਿੱਖ ਨੇ। ਹੈਰਾਨੀ, ਬਿਲਕੁਲ ਹੈਰਾਨੀਜਨਕ ਸਾਧ ਸੰਗਤ ਉਹਨੇ ਕੌਤਕ ਵਰਤਾ ਦਿੱਤਾ। ਉਹ ਬਖਸ਼ਿਸ਼ ਉਹਦੇ ਵਿੱਚ ਆਈ ਕਿਵੇਂ? ਸੁਖਮਨੀ ਸਾਹਿਬ ਦੇ ਪਾਠ ਸਾਧ ਸੰਗਤ ਉਹ ਹਰ ਵੇਲੇ ਕਰਦਾ ਰਹਿੰਦਾ ਸੀ। ਸੁਖਮਨੀ ਸਾਹਿਬ ਦੇ ਪਾਠ, ਗੁਰੂ ਕੀ ਬਾਣੀ ਵਿੱਚ ਸਾਧ ਸੰਗਤ ਇੰਨੀ ਕੁ ਬਖਸ਼ਿਸ਼ ਹੈ ਭਈ ਜੇ ਕੋਈ ਇੱਕ ਰਸਨਾ ਨਾਲ ਸਾਰੀ ਉਮਰ ਵੀ ਦੱਸਣ ਦਾ ਯਤਨ ਕਰੇ ਤੇ ਦੱਸ ਨਹੀਂ ਸਕਦਾ। ਜਿਹੜਾ ਬਾਣੀ ਦਾ ਆਸਰਾ ਲਵੇ ਸਾਧ ਸੰਗਤ ਉਹਦੇ ਅੰਦਰ ਜਿਹੜੀ ਕਲਾ ਵਰਤਦੀ ਉਹਨੂੰ ਸਿਰਫ ਉਹ ਅਨੁਭਵ ਕਰ ਸਕਦਾ ਹੈ, ਹੋਰ ਸਾਧ ਸੰਗਤ ਕੋਈ ਨਹੀਂ। ਤੇ ਜਿੱਥੇ ਬਾਣੀ ਦਾ ਪ੍ਰਕਾਸ਼ ਹੋਵੇ, ਜਿੱਥੇ ਬਾਣੀ ਪੜ੍ਹੀ ਜਾਵੇ, ਜਿੱਥੇ ਨਾਮ ਦੀ ਵਰਖਾ ਚੱਲੇ, ਜਿੱਥੇ ਦਰਬਾਰ ਸਜਾਇਆ ਹੋਵੇ, ਉੱਥੇ ਫਿਰ ਸਾਧ ਸੰਗਤ ਇਹੋ ਜਿਹੀਆਂ ਰੂਹਾਂ ਨਮਸਕਾਰ ਕਰਨ ਵਾਸਤੇ ਆਉਂਦੀਆਂ ਰਹਿੰਦੀਆਂ। ਇਹ ਕੋਈ ਵੱਡੀ ਗੱਲ ਨਹੀਂ, ਉੱਥੇ ਉਹ ਆਉਂਦੀਆਂ।
ਕਦੀ ਸਾਧ ਸੰਗਤ ਸੁਣਿਆ ਕਰਦੇ ਸਾਂ ਭਈ ਜੇ ਕਿਸੇ ਨੇ ਸ਼ੁੱਧ ਬਾਣੀ ਪੜ੍ਹਨ ਦਾ ਕਿਸੇ ਦੇ ਮਨ ਵਿੱਚ ਫੁਰਨਾ ਆਇਆ ਨਾ, ਆਪਣੇ ਮਨ ਦਾ ਫੁਰਨਾ ਬਣਾਇਆ ਵੀ ਮੈਂ ਬਾਣੀ ਸ਼ੁੱਧ ਪੜ੍ਹਾਂ, ਇਹ ਗੁਰੂ ਕੀ ਬਾਣੀ ਹੈ, ਤੇ ਕਹਿੰਦੇ ਸੀ, ਉਹਨੂੰ ਕਿਹਾ ਜਾਂਦਾ ਸੀ ਤੂੰ ਦਮਦਮੀ ਟਕਸਾਲ ਵਿੱਚ ਚਲਿਆ ਜਾ, ਉੱਥੇ ਤੈਨੂੰ ਬਾਣੀ ਸ਼ੁੱਧ ਪੜ੍ਹਨੀ ਸਿਖਾਈ ਜਾਵੇਗੀ। ਪਰ ਜੇ ਕਿਸੇ ਦੇ ਮਨ 'ਚ ਚਾਅ ਆਉਂਦਾ ਵੀ ਗੁਰਬਾਣੀ ਦਾ ਸਤਿਕਾਰ ਕਿਵੇਂ ਕਰਨਾ, ਉਹ ਨਾਨਕਸਰੋਂ ਜਾ ਕੇ ਸਿੱਖ ਲਵੇ ਭਈ ਬਾਣੀ ਦਾ ਸਤਿਕਾਰ ਕਿਵੇਂ ਕਰਨਾ। ਇਹ ਕੁਝ ਸਾਧ ਸੰਗਤ ਭਗਤੀ ਵਾਲਿਆਂ ਨੇ, ਕੁਝ ਸਰਧਾ ਵਾਲਿਆਂ ਨੇ, ਕੁਝ ਨਿਮਰਤਾ ਵਾਲਿਆਂ ਨੇ, ਕੁਝ ਬੰਦਗੀ ਵਾਲਿਆਂ ਨੇ, ਜਿਨ੍ਹਾਂ ਨੇ ਬਾਣੀ ਵਿੱਚੋਂ ਸਾਧ ਸੰਗਤ ਕੁਝ ਪ੍ਰਾਪਤ ਕੀਤਾ, ਉਹਨਾਂ ਨੇ ਬਾਣੀ ਦਾ ਸਤਿਕਾਰ ਕਰਕੇ ਵਿਖਾ ਲਿਆ, ਇੱਕ ਪੂਰਨਾ ਪਾਇਆ, ਇੱਕ ਰਸਤਾ ਸਾਡੇ ਲਈ ਸਾਧ ਸੰਗਤ ਬਣਾ ਦਿੱਤਾ। ਭਈ ਇਸ ਬਾਣੀ ਵਿੱਚ ਕਿੰਨੀ ਕੁ ਸ਼ਕਤੀ, ਕਿੰਨੀ ਕੁ ਕਲਾ, ਕਿੰਨੀ ਕੁ ਬਖਸ਼ਿਸ਼ ਹੈ, ਕਿੰਨੀਆਂ ਕੁ ਰਹਿਮਤਾਂ ਨੇ। ਇਹ ਸਾਧ ਸੰਗਤ ਸਮੁੰਦਰ ਭਰਿਆ ਪਿਆ, ਸਮੁੰਦਰ ਰਹਿਮਤਾਂ ਦਾ। ਇਸ ਵਾਸਤੇ ਇਹ ਕੋਈ ਹੈਰਾਨੀ ਵਾਲੀ ਗੱਲ ਨਹੀਂ। ਹਾਂ, ਹੈਰਾਨੀ ਵਾਲੀ ਗੱਲ ਸਾਧ ਸੰਗਤ ਉਹਦੇ ਵਾਸਤੇ ਹੈ ਜਿਹਦੇ ਮਨ 'ਚ ਸੰਸਾ, ਜਿਹੜਾ ਗੁਰੂ ਕੀ ਬਾਣੀ ਨੂੰ ਨਿਰੰਕਾਰ ਨਾ ਜਾਣੇ, ਜਿਹੜਾ ਗੁਰੂ ਕੀ ਬਾਣੀ ਨੂੰ ਗੁਰੂ ਰੂਪ ਨਹੀਂ ਜਾਣਦਾ, ਉਹਦੇ ਲਈ ਸਾਧ ਸੰਗਤ ਕੁਝ ਨਹੀਂ ਹੈ, ਉਹਦੇ ਲਈ ਕੁਝ ਨਹੀਂ। ਪਰ ਜਿਸ ਵਾਸਤੇ ਗੁਰੂ ਅਮਰਦਾਸ ਜੀ ਦਾ ਸਾਧ ਸੰਗਤ ਤੇ ਬਚਨ ਅਟਲ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ ਤਿਸ ਜੇਵਡ ਅਵਰ ਨਾ ਕੋਏ, ਉਹਦੇ ਵਾਸਤੇ ਸਾਧ ਸੰਗਤ ਤੇ ਕੋਈ ਵੱਡੀ ਗੱਲ ਨਹੀਂ। ਕਿਉਂਕਿ ਜੇ ਕਲਗੀਧਰ ਪਾਤਸ਼ਾਹ ਜੀ ਨੂੰ ਨਮਸਕਾਰ ਕਰਨ ਵਾਸਤੇ ਨਾਰਦ ਵਰਗੇ ਮੁਨੀ ਆ ਸਕਦੇ ਐ, ਤੇ ਕਲਗੀਧਰ ਪਾਤਸ਼ਾਹ ਜੀ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਚ ਲੇਸ ਮਾਤਰ ਸਾਧ ਸੰਗਤ ਦੀ ਫਰਕ ਨਹੀਂ ਹੈ। ਇਹ ਉਹੀ ਬਾਣੀ ਹੈ ਜਿਹਨੂੰ ਕਲਗੀਧਰ ਪਾਤਸ਼ਾਹ ਜੀ ਨੇ ਵੀ ਨਮਸਕਾਰ ਕੀਤੀ ਹੈ। ਰਜਨੀਸ਼ ਦੇ ਪੈਰੋਕਾਰਾਂ ਨੇ ਸਾਧ ਸੰਗਤ ਇਸ ਗੱਲ ਦਾ ਮੁੜ ਕੇ ਕੁਝ ਜ਼ਿਕਰ ਕੀਤਾ। ਉਹਨਾਂ ਨੇ ਆਖਿਆ ਪਹਿਲੇ ਯੁੱਗਾਂ ਵਿੱਚ ਸੁਣਦੇ ਸਾਂ ਭਈ ਬ੍ਰਹਮ ਅਗਨੀ ਨਾਲ ਕੋਈ ਆਪਣੇ ਸਰੀਰ ਦਾ ਰਿਸ਼ੀ ਮੁਨੀ ਅੰਤਮ ਸੰਸਕਾਰ ਕਰ ਲੈਂਦੇ ਸਨ। ਅੱਜ ਕੱਲ੍ਹ ਇਹ ਗੱਲਾਂ ਭੁੱਲ ਤੇ ਵਿਸਰ ਗਈਆਂ ਸਨ, ਪਰ ਕਮਾਲ ਕਰ ਦਿੱਤੀ ਗੁਰੂ ਕੇ ਸਿੱਖ ਨੇ।